ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਰੀਵਾਲੇ ਦਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਦੋਸ਼ੀਆਂ ਤੇ ਪਰਚੇ ਦਰਜ ਕਰੋ। ਲੋਕ ਏਕਤਾ ਜਿੰਦਾਬਾਦ!
ਮਜ਼ਦੂਰ ਕਿਸਾਨ ਜਥੇਬੰਦੀਆਂ ਵੱਲੋਂ ਥਾਣਾ ਬਰੀਵਾਲਾ ਦੇ ਨਾ ਕਾਰਵਾਈ ਕਰਨ ਦੇ ਵਿਰੁੱਧ ਲਗਾਇਆ ਗਿਆ ਸੀ ਥਾਣੇ ਦੇ ਅੱਗੇ ਧਰਨਾ।
ਸਾਡੇ ਹੱਕ ਆ ਜਿਹੜੇ ਹੱਕ, ਅਸੀਂ ਉਹ ਲੈ ਕੇ ਰਵਾਂਗੇ। ਜਿਹੜਾ ਐਸਸੀ ਐਕਟ ਦਾ ਪਰਚਾ ਉਹ ਦਰਜ ਕਰਾ ਕੇ ਰਵਾਂਗੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਐਸਸੀ ਭਾਈਚਾਰੇ ਦੀਆਂ ਮਹਿਲਾਵਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ ਦੋ ਵਿਅਕਤੀਆਂ ਵਿਰੁੱਧ ਕਾਰਵਾਈ ਕਰਨ ਦਾ ਦਿੱਤਾ ਗਿਆ ਭਰੋਸਾ। ਮਜ਼ਦੂਰ ਕਿਸਾਨ ਜਥੇਬੰਦੀਆਂ ਵੱਲੋਂ ਥਾਣਾ ਬਰੀਵਾਲਾ ਦੇ ਨਾ ਕਾਰਵਾਈ ਕਰਨ ਦੇ ਵਿਰੁੱਧ ਲਗਾਇਆ ਗਿਆ ਸੀ ਥਾਣੇ ਦੇ ਅੱਗੇ ਧਰਨਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਤਖਤ ਮਲਾਣਾ ਦੇ ਨਕਲੀ ਸਰਪੰਚ ਅਤੇ ਝੋਲਾ ਛਾਪ ਡਾਕਟਰ ਦੇ ਸਮਰੱਥਕਾਂ ਵੱਲੋਂ ਪਿੰਡ ਦੇ ਮਜ਼ਦੂਰ ਆਗੂ ਦੀ ਧਰਮ ਪਤਨੀ ਰੀਤ ਕੌਰ ਨੂੰ ਜਨਤਕ ਇਕੱਠ ਵਿੱਚ ਪਿੰਡ ਦੇ ਦੋ ਵਿਅਕਤੀਆਂ ਵੱਲੋਂ ਜਾਤੀ ਸੂਚਕ ਸ਼ਬਦ ਬੋਲ ਕੇ ਜਲੀਲ ਕੀਤਾ ਗਿਆ ਸੀ, ਜਿਸ ਸੰਬੰਧੀ ਪੀੜਤ ਮਹਿਲਾਵਾਂ ਦੀ ਸਪੋਰਟ ਵਿੱਚ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਨਾ ਕੀਤੇ ਜਾਣ ਤੇ ਥਾਣੇ ਦੇ ਅੱਗੇ ਧਰਨਾ ਦਿੱਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਦੂਸਰੇ ਪਾਸੇ ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਪੀੜਤਾਂ ਵੱਲੋਂ ਦਿੱਤੀ ਗਈ ਦਰਖਾਸਤ ਵਿੱਚ ਦੋ ਨਾਮ ਦਿੱਤੇ ਜਾਣ ਵਾਲੇ ਦੋ ਵਿਅਕਤੀਆਂ ਵਿਰੁੱਧ 16 ਮਾਰਚ ਨੂੰ ਮਾਮਲਾ ਦਰਜ ਕਰਨ ਦਾ ਭਰੋਸਾ ਦਿੱਤਾ ਗਿਆ। ਮਜ਼ਦੂਰ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਵਿਸ਼ਵਾਸ ਹਾਸਲ ਕੀਤੇ ਜਾਣ ਮਗਰੋਂ ਧਰਨਾ ਮੁਅੱਤਲ ਕੀਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਧੂੜੀਆ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਦੋਸ਼ੀਆਂ ਤੇ ਪਰਚੇ ਦਰਜ ਕਰੋ।
ਦਰਜ ਕਰੋ, ਦਰਜ ਕਰੋ!
ਦੋਸ਼ੀਆਂ ਤੇ ਪਰਚੇ ਦਰਜ ਕਰੋ।
ਦਰਜ ਕਰੋ, ਦਰਜ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਰੀਵਾਲੇ ਦਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੋਸ਼ੀਆਂ ਤੇ ਪਰਚੇ ਦਰਜ ਕਰੋ।
ਦਰਜ ਕਰੋ,
ਲੋਕ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਦੋਸ਼ੀਆਂ ਤੇ ਪਰਚੇ ਦਰਜ ਕਰੋ। ਦਰਜ ਕਰੋ, ਦਰਜ ਕਰੋ। ਬਰੀਵਾਲੇ ਦਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲ ਕੇ ਗਏ ਆ, ਉਹਨਾਂ ਨੇ ਸਾਰਾ ਹੀ ਤੁਹਾਨੂੰ ਜਿਹੜੇ ਅੱਜ ਮੁਕਤਸਰ ਸਾਹਿਬ ਦੇ ਡੀਐਸਪੀ ਇੱਥੇ ਦੋ ਮਾਮਲਿਆਂ ਦੀ ਜਾਂਚ ਵਿੱਚ ਆਏ ਸੀ, ਇੱਕ ਤਾਂ ਕੋਈ ਨਹਿਰ ਤੇ ਹਾਦਸਾ ਵਾਪਰਿਆ ਤੇ ਇੱਕ ਉਹਨਾਂ ਨੇ ਆਪਣਾ ਪਤਾ ਲੱਗਿਆ। ਉਹਨਾਂ ਨੇ ਪਹਿਲਾਂ ਬਾਹਰ 'ਚ ਵੀ ਗੱਲਬਾਤ ਕੀਤੀ। ਬਾਹਰ 'ਚ ਤਾਂ ਉਹ ਇਹ ਜਵਾਬ ਹੀ ਦੇ ਗਏ ਸੀ ਕਿ ਤੁਹਾਡੇ ਤੇ ਪਰਚਾ ਦਰਜ ਹੋ ਜਾਊਗਾ ਜੇ ਤੁਸੀਂ ਧਰਨਾ ਲਾ ਕੇ ਬੈਠੋਗੇ। ਫਿਰ ਅਸੀਂ ਵੀ ਕਹਿਤਾ ਵੀ ਤੁਸੀਂ ਪਰਚਾ ਹੀ ਦਰਜ ਕਰ ਲਓ ਪਹਿਲਾਂ, ਫੇਰ ਹੀ ਗੱਲਬਾਤ ਕਰਾਂਗੇ। ਪਰ ਜਦੋਂ ਤੁਹਾਡੀ ਸ਼ਕਤੀ ਆਪਾਂ ਆ ਕੇ ਬਹਿ ਗਏ, ਜਿੰਨੇ 50-60 ਜਾਣੇ ਆ, ਫਿਰ ਉਸ ਤੋਂ ਬਾਅਦ ਉਹਨੂੰ ਪਤਾ ਲੱਗਿਆ, ਫਿਰ ਉਹਨੇ ਗੱਲਬਾਤ ਵਾਸਤੇ ਅੰਦਰ ਬੁਲਾਇਆ ਆਪਾਂ ਨੂੰ। ਗੱਲਬਾਤ 'ਚ ਵੀ ਉਹਨਾਂ ਨੇ ਸਾਰਾ ਹੀ ਪੰਚਾਇਤ ਜਾਂ ਰਾਜ ਸਿੰਘ ਫੌਜੀ ਜਿਹੜਾ ਚੌਧਰੀ ਹੈ ਤੇ ਜਾਂ ਕਾਕਾ ਬਰਾੜ ਐਮਐਲਏ ਹੈ, ਉਹ ਸਾਰਾ ਕੁਝ ਜਿਹੜੀ ਇੱਥੋਂ ਦੀ ਪੁਲਿਸ ਜਾਂ ਐਸਐਚਓ ਜਾਂ ਡੀਐਸਪੀ ਉਹਨਾਂ ਦੀ ਗੱਲ ਕਰਕੇ ਹੀ ਸਾਨੂੰ ਕਹਿੰਦੇ ਸੀ ਕਿ ਤੁਸੀਂ ਧਰਨੇ ਵਾਲੇ ਰਾਹਾਂ ਤੇ ਨਾ ਤੁਰੋ, ਤੁਸੀਂ ਇਹ ਜਿਹੜਾ ਐਸਸੀ ਐਕਟ ਲਵਾਉਣਾ ਹੈ, ਇਹ ਤੁਸੀਂ ਨਾ ਲਵਾਓ, ਸ਼ਾਇਦ ਤੁਹਾਡੇ ਰਾਜ਼ੀਨਾਮੇ ਲੰਮੇ ਸਮੇਂ ਤੇ ਹੋ ਜਾਓ। ਅਸੀਂ ਉਹਨਾਂ ਨੂੰ ਸਵਾਲ ਕੀਤਾ ਕਿ ਜਦੋਂ ਦੇ ਤੁਸੀਂ ਮੁਕਤਸਰ ਡੀਐਸਪੀ ਲੱਗੇ ਹੋ, ਕਦੇ ਐਸਸੀ ਐਕਟ ਦਾ ਪਰਚਾ ਦਰਜ ਕੀਤਾ? ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ ਅੱਗੋਂ, ਕਿਉਂਕਿ ਐਸਸੀ ਐਕਟ ਲਾਉਂਦੇ ਨਹੀਂ ਇਹ। ਇਹ ਸੋਚਦੇ ਆ ਕਿ ਜਿਹੜੀਆਂ ਵੱਡੇ ਲੋਕ ਆ, ਇਹ ਚੌਧਰੀ ਆ ਜਾਂ ਐਮਐਲਏ ਆ, ਇਹਨਾਂ ਨੂੰ ਚੂੜੇ ਚੜਾਮ ਕਹੀ ਜਾਣ, ਇਹ ਬੋਲਣ ਹੀ ਨਾ। ਪਰ ਅਸੀਂ ਇਹ ਅੱਜ ਇਹ ਕੋਈ ਅਸੀਂ ਕੋਈ ਇਹਨਾਂ ਨਾਲ ਵੈਰ ਕੱਢਣ ਨਹੀਂ ਆਏ, ਪਰ ਅਸੀਂ ਇਹਦਾ ਹੱਕ ਮੰਗਣ ਆਏ ਆ ਕਿ ਜੇ ਐਸਸੀ ਐਕਟ ਇੱਕ ਕਾਨੂੰਨ ਬਣਿਆ ਹੈ, ਤਾਂ ਉਹਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਕਿਹਾ ਗਵਾਹ ਲੈ ਲਓ, ਡੀਐਸਪੀ ਕਹਿੰਦਾ ਗਵਾਹਾਂ ਦੀ ਵੀ ਲੋੜ ਨਹੀਂ। ਫਿਰ ਭਾਰਤ ਦਾ ਕਾਨੂੰਨ ਇਹ ਕਹਿੰਦਾ ਕਿ ਜਿੱਥੇ ਕੋਈ 40, 50, 100 ਬੰਦੇ 'ਚ ਜੇ ਤੁਸੀਂ ਮਜ਼ਦੂਰ ਤੋਂ ਧੱਕੇ ਨਾਲ ਕੰਮ ਸਰਮਾਏਦਾਰੀ ਕਰਾਊਗਾ ਤਾਂ ਵੀ ਐਸਸੀ ਐਕਟ ਲੱਗੂਗਾ। ਜੇ ਤੁਸੀਂ ਕਿਸੇ ਔਰਤ ਨਾਲ ਗਾਲੀ ਗਲੋਚ ਕਰੋਗੇ ਤਾਂ ਵੀ ਐਸਸੀ ਐਕਟ ਲੱਗੂਗਾ। ਜੇ ਤੁਸੀਂ ਪਬਲਿਕ ਵਿੱਚ ਕਿਸੇ ਔਰਤ ਨੂੰ ਜਾਂ ਮਰਦ ਨੂੰ ਜਲੀਲ ਕਰੋਗੇ ਤਾਂ ਵੀ ਐਸਸੀ ਐਕਟ ਲੱਗੂਗਾ। ਅੱਜ ਆਪਾਂ ਨੂੰ, ਅਸੀਂ ਉਹ ਲੋਕ ਨਹੀਂ ਰਹਿ ਗਏ ਭੋਲੇ ਭਾਲੇ ਪਹਿਲਾਂ ਵਾਲੇ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਕੀ ਸਾਡੇ ਹੱਕ ਹੈ। ਸਾਨੂੰ ਪਤਾ ਲੱਗ ਗਿਆ ਸਾਡੇ ਹੱਕ ਹੈ ਜਿਹੜੇ ਹੱਕ ਅਸੀਂ ਉਹ ਲੈ ਕੇ ਰਵਾਂਗੇ, ਜਿਹੜਾ ਐਸਸੀ ਐਕਟ ਦਾ ਪਰਚਾ ਉਹ ਦਰਜ ਕਰਾ ਕੇ ਰਵਾਂਗੇ। ਇਹਦੇ ਵਿੱਚ ਸਵਾ ਜਿਹੜਾ ਐਮਐਲਏ ਆ, ਇਹ ਦੋਸ਼ੀਆਂ ਨੂੰ ਬਚਾਉਣ ਤੇ ਲੱਗਿਆ ਹੋਇਆ ਤੇ ਮਜ਼ਦੂਰਾਂ ਦੇ ਵਿਕਾਸ ਨੂੰ ਰੋਕਣ ਤੇ ਲੱਗਿਆ ਹੋਇਆ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਹੈ। ਕਿ ਜਿਹੜਾ ਇਹ ਭਗਵੰਤ ਮਾਨ ਕਹਿੰਦਾ ਸੀ ਕਿ ਇੱਕ ਵਾਰੀ ਸਾਡੀ ਸਰਕਾਰ ਲਿਆ ਦਿਓ, ਆਪਾਂ ਸੱਥਾਂ 'ਚੋਂ ਬੈਠ ਕੇ ਸਰਕਾਰ ਚਲਾਵਾਂਗੇ। ਸੱਥਾਂ ਕੀ ਹੁੰਦੀਆਂ? ਜਿੱਥੇ ਆਪਾਂ 40-50 ਬੰਦੇ ਬੈਠੇ ਹੋਈਏ, ਉੱਥੋਂ ਦਾ ਐਮਐਲਏ ਆ ਕੇ ਵਿਚਾਰ ਕਰਿਆ ਕਰੂਗਾ ਤੁਹਾਡੇ ਨਾਲ ਵੀ ਕੀ ਤੁਹਾਡਾ ਵਿਕਾਸ ਸਾਰਾ ਕਰਨ ਵਾਲਾ ਕਰੀਏ। ਪਰ ਇਹ ਝੂਠ ਤੇ ਲਾਰੇ ਦੂਜੀਆਂ ਸਰਕਾਰਾਂ ਤੋਂ ਜ਼ਿਆਦਾ ਲਾ ਕੇ ਇਹਨਾਂ ਨੇ ਆਪਣੀਆਂ ਵੋਟਾਂ ਬਟੋਰੀਆਂ ਤੇ ਅੱਜ ਅਸੀਂ ਜਿਹੜੇ ਆਪਦੇ ਇਨਸਾਫ ਮੰਗਦੇ ਆ ਤੇ ਸਾਡੇ ਤੇ ਉਲਟੇ ਪਰਚਾ ਦਰਜ ਕਰਨ ਦੇ ਧਮਕੀਆਂ ਦਿੰਦੇ ਆ। ਉਹ ਸਾਰਾ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਰਵੱਈਆ ਮਜ਼ਦੂਰ ਦੇ ਖਿਲਾਫ ਹੈ। ਅੱਜ ਅਸੀਂ ਇੱਕ ਯੂਨੀਅਨ ਦੇ ਚੁਣੇ ਹੋਏ ਨੁਮਾਇੰਦੇ ਆ, ਤੁਹਾਡੇ ਚੁਣੇ ਹੋਏ ਨੁਮਾਇੰਦੇ ਆ, ਜਾਂ ਪ੍ਰਧਾਨ ਕਹਿ ਲਈਏ ਜਾਂ ਸੈਕਟਰੀ ਕਹਿ ਲਈਏ ਜਾਂ ਜ਼ਿਲ੍ਹਾ ਆਗੂ ਕਹਿ ਲਈਏ, ਜੇ ਉਹਨਾਂ ਤੇ ਅੱਤਿਆਚਾਰ ਹੁੰਦਾ ਤੇ ਤੁਸੀਂ ਸੇਫ ਕਿੱਥੇ ਹੋ? ਅਸੀਂ ਲੜਨ ਵਾਲਿਆਂ ਨੂੰ ਬੀਡੀਪੀਓ ਧੱਕੇ ਮਾਰ-ਮਾਰ ਦਫ਼ਤਰਾਂ ਚੋਂ ਕੱਢਦੇ ਆ ਕਿ ਜਾਂ ਭਾਜੋ, ਅਸੀਂ ਤੁਹਾਡੀਆਂ ਗ੍ਰਾਂਟਾਂ ਨਹੀਂ ਪਾਉਣੀਆਂ। ਇੱਥੋਂ ਦਾ ਡੀਐਸਪੀ ਪਹਿਲਾਂ ਤਾਂ ਬਾਹਰ ਚ ਤੁਹਾਨੂੰ ਅੱਗੇ ਬੋਲ ਕੇ ਗਿਆ, ਸ਼ਰੇਆਮ ਕਹਿਤਾ ਉਹਨੇ ਕਿ ਤੁਹਾਡੇ ਤੇ ਪਰਚਾ ਦਰਜ ਹੋ ਜਾਊਗਾ ਜੇ ਧਰਨਾ ਲਾਓਗੇ। ਫਿਰ ਅੰਦਰ ਵੀ ਉਹਨੇ ਕਿਹਾ ਕਿ ਇਹ ਮੁੱਖ ਮੋੜ ਚੁੱਕੇ ਆ ਆਪਣੇ ਮਜ਼ਦੂਰਾਂ ਤੋਂ। ਅੱਗੋਂ ਕਹਿੰਦਾ ਤੁਹਾਡੇ ਧਰਨੇ ਲਾਉਣੇ ਜਾਇਜ਼ ਨਹੀਂ। ਅਸੀਂ ਕਹਿੰਦੇ ਕਿ ਅਸੀਂ ਪਬਲਿਕ ਨੂੰ ਦੁੱਖ ਨਹੀਂ ਦੇਣਾਗਾ, ਉਹਨਾਂ ਦਾ ਰਸਤਾ ਛੱਡ ਕੇ ਫੇਰ ਲੰਮਾ ਅਸੀਂ ਬੈਠਾਂਗੇ। ਅਸੀਂ ਰਸਤਾ ਛੱਡਿਆ, ਲੋਕਾਂ ਨੂੰ ਲੰਘਣ ਵਾਸਤੇ ਰਾਹ ਦਿੱਤਾ ਹੈ। ਪਰ ਇਹ ਕਹਿੰਦੇ ਸਾਡਾ ਬਾਰ ਬੰਦ ਨਾ ਕਰੋ। ਅਸੀਂ ਸਾਰੇ ਜਿਹੜੇ ਇੱਥੋਂ ਦੀ ਕਮੇਟੀ ਬਣੀ ਹੈ, ਉਹਨੇ ਇੱਕ ਫੈਸਲਾ ਕੀਤਾ ਕਿ ਜੇ ਇਹਨਾਂ ਨੇ ਕੋਈ ਅੱਜ ਕਿਸੇ ਨੇ ਵੀ, ਨਾ ਡੀਐਸਪੀ ਨਾ ਇੱਥੋਂ ਦੇ ਐਸਐਚਓ ਨੇ ਕੋਈ ਵੀ ਸਾਨੂੰ ਭਰੋਸਾ ਨਹੀਂ ਦਵਾਇਆ ਕਿ ਆਪਾਂ ਕੋਈ ਅਗਲੀ ਕਾਰਵਾਈ ਕੀ ਕਰੀਏ। ਫਿਰ ਉਸ ਤੋਂ ਵਿੱਚ ਸਾਰੀ ਜਿਹੜੀ ਟੀਮ ਬਣੀ, ਅੱਜ ਦੀ ਕਮੇਟੀ ਬਣੀ ਹੈ ਪੰਜ ਮੈਂਬਰੀ, ਉਹਨਾਂ ਨੇ ਸਾਰਿਆਂ ਨੇ ਰਾਏ ਕੀਤੀ ਹੈ ਕਿ ਧਰਨੇ ਨੂੰ ਲੰਮੇ ਸਮੇਂ ਚਲਾਵਾਂਗੇ ਤੇ ਅਗਲੇ ਜਿਹੜੇ ਪਲਾਨ ਹੋਊਗਾ, ਕਿਹੜਾ ਡੀਸੀ ਜਾਂ ਐਸਐਸਪੀ ਘੇਰਨਾ ਹੈ, ਉਹਦੇ ਲਈ ਸ਼ਾਮ ਨੂੰ ਜਿਹੜੀ ਮੀਟਿੰਗ ਕੀਤੀ ਜਾਊਗੀ। ਇਸ ਕਰਕੇ ਇੱਥੇ ਰਾਤ ਵੀ ਆਪਾਂ ਰਹਿਣਾ ਹੈ ਤੇ ਇਹਨਾਂ ਦਾ ਜਿਹੜਾ ਰਾਤ ਰਹਿ ਕੇ ਇੱਥੇ ਆਈਂ ਰਹਿਣਾ, ਜੇ ਵੀ ਕਿਸੇ ਦਾ ਨੁਕਸਾਨ ਹੁੰਦਾ ਹੈ, ਇੱਥੋਂ ਦਾ ਐਸਐਚਓ ਅੱਜ ਡੀਐਸਪੀ ਮੌਕਾ ਵੇਖ ਕੇ ਗਏ, ਜ਼ਿੰਮੇਵਾਰ ਹੋਣਗੇ। ਅਤੇ ਜੇ ਇਹਨਾਂ ਸਾਨੂੰ ਲੋਕਾਂ ਨੂੰ ਇਨਸਾਫ ਮਿਲਦਾ ਹੋਵੇ ਤਾਂ ਅਸੀਂ ਦਿਨ ਰਾਤ ਇੱਥੇ ਕਿਉਂ ਬੈਠੀਏ? ਜਿਹੜੇ ਅੱਜ ਸਾਡੇ ਪੱਤਰਕਾਰ ਵੀਰ ਆਏ ਆ, ਦੋ ਤਿੰਨ ਪੰਜ ਪ੍ਰੈਸ ਵਾਲੇ ਪਹੁੰਚੇ ਆ, ਆਪਣੀ ਉਹ ਹਮਾਇਤ ਕਰਦੇ ਆ। ਇਹਨਾਂ ਨੂੰ ਵੀ ਜਿਹੜੇ ਉਹ ਮਾੜੇ ਕਮੈਂਟ ਲਿਖਦੇ ਆ, ਜਿਹੜੇ ਇਹ ਖਬਰਾਂ ਲਾਉਂਦੇ ਆ ਆਪਣੀਆਂ, ਉਹਨਾਂ ਨੂੰ ਇਹ ਜਿਹੜੀ ਸਰਮਾਏਦਾਰ ਆ, ਮਾੜੇ ਵਿੱਚ ਕਮੈਂਟ ਕਰਦੇ ਆ, ਉਹ ਸਾਨੂੰ ਵੀ ਉਹਨਾਂ ਨੇ ਕਮੈਂਟ ਕੀਤਾ ਸੀ, ਉਹ ਸਬੂਤ ਵੀ ਹੈ। ਪਰ ਸਬੂਤ ਦਈਏ ਕੀ, ਜਦੋਂ ਪਹਿਲਾਂ ਵਾਲੀਆਂ ਇਨਕੁਆਇਰੀਆਂ ਪੈਂਡਿੰਗ ਪਈਆਂ, ਅੱਗੋਂ ਕਹਿੰਦੇ ਤੁਸੀਂ ਵੀਡੀਓ ਦੇ ਦਿਓ। ਕਿਉਂ ਦੇ ਦਈਏ ਵੀਡੀਓ ਤੁਹਾਨੂੰ, ਜੋ ਪਰਚੇ ਦਰਜ ਹੀ ਨਹੀਂ ਕਰਨੇ ਤੁਸੀਂ? ਪਰਚਾ ਦਰਜ ਕਰੋ, ਬਾਅਦ ਚ ਸਾਡੇ ਕੋਲ ਵੀ ਸਬੂਤ ਹੈਗਾ ਤਾਂ ਦਿਓ, ਅਸੀਂ ਇਹਨੂੰ ਕਰੜਾ ਪਰਚਾ ਕਰੀਏ। ਤੇ ਜੇ ਕੋਈ ਸਬੂਤ ਹੈ ਨਹੀਂ ਤਾਂ ਇਹ ਚੋਰ ਮੋਰੀਆਂ ਤੋਂ ਨਿਕਲ ਜਾਣਗੇ। ਮਦਦ ਤਾਂ ਹੁੰਦੀ ਹੈ, ਪਰ ਪਹਿਲ ਆਧਾਰ ਤੇ ਸਾਨੂੰ ਇਹ ਆਪ ਵੀ ਡੀਐਸਪੀ ਦਾ ਧਮਕੀਆਂ ਦੇ ਰਿਹਾ ਹੈ। ਅਸੀਂ ਹੁਣ ਅਗਲੀ ਜਿਹੜੀ ਸਟੇਜ ਦੀ ਕਾਰਵਾਈ ਹੈ, ਜਿਹੜਾ ਕੋਈ ਸਾਡਾ ਇੱਕ ਬੁਲਾਰਾ ਰਹਿੰਦਾ, ਬੁਲਾ ਕੇ ਫਿਰ ਆਪਾਂ ਮੀਟਿੰਗ ਕਰਾਂਗੇ। ਪ੍ਰੈਸ ਆਈ ਹੈ, ਉਹਦੇ ਲਈ ਆਪਾਂ ਨਾਅਰੇ ਫੇਰ ਲਾਉਣੇ ਆ। ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਥਾਣਾ ਬਰੀ ਵਾਲੇ ਦਾ ਐਸਐਚਓ ਮੁਰਦਾਬਾਦ! ਮਜ਼ਦੂਰਾਂ ਦੀ ਨਾ ਕਾਰਵਾਈ ਕਰਨ ਵਾਲਾ ਐਸਐਚਓ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਕਤਸਰ ਦਾ ਡੀਐਸਪੀ ਮੁਰਦਾਬਾਦ! ਰਾਜ ਫੌਜੀ ਤੇ ਅਮਰਜੀਤ ਤਖਤ ਮਲਾਣੇ ਦੇ ਮੁਰਦਾਬਾਦ! ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰੋ। ਤਖਤ ਮਲਾਣੇ ਦੀ ਸਰਪੰਚਣੀ ਮੁਰਦਾਬਾਦ! ਮਜ਼ਦੂਰਾਂ ਤੇ ਝੂਠੀਆਂ ਦਰਖਾਸਤਾਂ ਦੇਣ ਵਾਲੀ ਸਰਪੰਚਣੀ ਵੀਰਪਾਲ ਕੌਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਥਾਣਾ ਬਰੀ ਵਾਲੇ ਦਾ ਐਸਐਚਓ ਮੁਰਦਾਬਾਦ!